ਬਹੁਤ ਵੱਡਾ ਦਿਨ ਹੈ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਰੋਜ ਆਮ ਆਦਮੀ ਪਾਰਟੀ ਦੇ ਕਾਫਲੇ ਦੇ ਵਿੱਚ ਬਹੁਤ ਵੱਡਾ ਵਾਅਦਾ ਹੁੰਦਾ ਜਾ ਰਿਹਾ ਹੈ ਔਰ ਐਡਾ ਵੱਲ ਮਿਲ ਰਿਹਾ ਹੈ ਇਸ ਸਮੇਂ ਲੁਧਿਆਣੇ ਦੀ ਚੱਲ ਰਹੀ ਜੋ ਜਿਮਨੀ ਚੋਣ ਹੈ ਵੈਸਟ ਇਲੈਕਸ਼ਨ ਹੈ ਉਹਦੇ ਵਿੱਚ ਕਿ ਤਹਿ ਦਿਲ ਦੀ ਗਹਿਰਾਈ ਤੋਂ ਅਸੀਂ ਸੰਗਤ ਦਾ ਸਿਰ ਝੁਕਾ ਕੇ ਧੰਨਵਾਦ ਕਰ ਰਹੇ ਹਾਂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉੱਤੇ ਭਰੋਸਾ ਜਤਾਉਂਦੇ ਹੋਏ ਵੱਡੀ ਤਾਦਾਦ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਾਰਟੀ ਨੂੰ ਪਿਆਰ ਕਰਦੇ ਹੋਏ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਪਿਆਰ ਕਰਦੇ ਹੋਏ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ ਸੋ ਅੱਜ ਸਾਡੇ ਸਾਥੀ ਸੁਰਿੰਦਰ ਕਲਿਆਣ ਜੀ, ਵਰਜੇਸ਼ ਜੀ, ਅਬੇ ਜੀ, ਦਾਰਾ ਟੈਂਕ ਜੀ ਸਿਮੀ ਚੋਪੜਾ ਜੀ ਅੱਜ ਸਾਡੇ ਸਾਥੀ ਵੱਡੀ ਗਿਣਤੀ ਦੇ ਵਿੱਚ ਅੱਜ ਜੁਆਇਨਿੰਗਾਂ ਕਰਾ ਰਹੇ ਨੇ ਜਿਹਦੇ ਵਿੱਚ ਜਤਿੰਦਰ ਪਾਲ ਸਿੰਘ ਜੀ 베ਦੀ ਜੋ ਪੀਪੀਸੀਸੀ ਦੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਟੇਟ ਚੇਅਰਮੈਨ ਰਹੇ ਨੇ 20 ਸਾਲ ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਗੁਜ਼ਾਰੇ ਨੇ ਔਰ ਉਹਨਾਂ ਨੇ ਭਾਜਪਾ ਦੇ ਵਿੱਚੋਂ ਮਿਊਨਿਸਪਲ ਕਾਉਂਸਲਰ ਦੇ ਬਤੌਰ ਕੈਂਡੀਡੇਟ ਦੀ ਤੌਰ ਤੇ ਵਾਰਡ ਨੰਬਰ 90 ਚੋਂ ਇਲੈਕਸ਼ਨ ਵੀ ਲੜੀ ਸੀ ਔਰ ਬੜੀ ਭਾਰੀ ਬਹੁਮਤ ਹਾਸਲ ਕੀਤੀ ਸੀ ਤੇ ਹੁਣ ਅੱਜ ਉਹ ਅੱਜ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ ਉਹਨਾਂ ਦੇ ਨਾਲ-ਨਾਲ ਉਹਨਾਂ ਦੇ ਨਾਲ-ਨਾਲ ਅਦਿੱਤਿਆ ਜੀ ਸੁਲੇਖ ਚੰਦ ਜੀ ਰਾਹੁਲ ਜੀ ਸ਼ਿਵ ਸ਼ਿਵਮ ਅਜੇ ਅਸ਼wini ਸਾਹਿਲ ਅਭਿਸ਼ੇਕ ਅਨਿਲ सुरेंद्र ਮੀਨੂ ਅਕਸ਼ੇ ਗਗਨ ਸਚਿਨ ਆਕਾਸ਼ ਜਤਿਨ ਅੰਸ਼ ਰੋਹਿਤ ਗੁਰਨੇਕ ਰੋਬਿਨ ਸੈਮ ਸਤਨਾਮ ਸਿੰਘ ਜੀ ਰਜੇਸ਼ ਕੁਮਾਰ ਤਜਿੰਦਰ ਸਿੰਘ ਅਮਰਜੀਤ ਸਿੰਘ ਸੁਖਵਿੰਦਰ ਜੀ ਰੋਹਿਤ ਮਾਨ ਜੀ ਪ੍ਰਿੰਸ ਬਗਾਨ ਜੀ ਅਮਿਤ ਕੁਮਾਰ ਜੀ ਸੁਮਿਤ ਸੂਦ ਕਾਕੂ ਸੂਦ ਸੁਨੀਲ ਜੀ ਸ਼ੰਮੀ ਕਰਮ ਸੰਜੀਵ ਕੁਮਾਰ ਚਾਵਲਾ ਜੀ ਵਿਸ਼ਾਲ ਪਵਨ ਮਨਦੀਪ ਆਸ਼ੂ ਅਰੁਣ ਸੰਜੀਵ ਕੁਮਾਰ ਚਾਵਲਾ ਜੀ ਪਹਿਲਾ ਦੱਸਿਆ ਸਾਹਿਲ ਜੀ ਰੋਹਨ ਜੀ ਕਰਨ ਜੀ ਵਿਪਨ ਕੁਮਾਰ ਜੀ ਜਸਵੰਤ ਕੌਰ ਜੀ ਮਧੂ ਬਾਲਾ ਜੀ ਤਕਰੀਬਨ ਤਕਰੀਬਨ 50 ਦੇ ਕਰੀਬ ਸਾਥੀ ਅੱਜ ਅੱਜ ਸਾਡੇ ਇਹਨਾਂ ਸਾਥੀਆਂ ਦੀ ਬਦੌਲਤ ਸੁਰਿੰਦਰ ਕਲਿਆਣਜੀ ਦੀ ਵਰਜੇਸ਼ ਜੀ ਦੀ ਅਬੇ ਜੀ ਦੀ ਦਾਰਾ ਟੈਂਕਰ ਤੇ ਸਿਮੀ ਚੋਪੜਾਈ ਦੀ ਬਦੌਲਤ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ ਮੇਰੇ ਨਾਲ ਅੱਜ ਦੀ ਇਸ ਜੁਆਇਨਿੰਗ ਦੀ ਰਸਮ ਦੇ ਮੌਕੇ ਤੇ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸਤਿਕਾਰਯੋਗ ਜਰਨਲ ਸਕੱਤਰ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ ਜਰਨਲਿਸਤ ਕਤਰ ਸਪੋਕਸਮੈਨ ਡਾਕਟਰ ਸਨੀ ਆਲੂ ਵਾਲੀਆ ਜੀ ਨਾਲ ਨੇ ਇਸ ਜੁਆਇਨਿੰਗ ਦੀ ਰਸਮ ਦੇ ਵਿੱਚ ਸੋ ਹੁਣ ਅਸੀਂ ਰਸਮੀ ਤੌਰ ਤੇ ਇਹਨਾਂ ਸਾਰੇ ਸਾਡੇ ਸਾਥੀਆਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਾਵਾਂਗੇ